ਇਹ ਜੀ ਆਪ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਪ੍ਰਹਾਰ ਆਪਰੇਸ਼ਨ ਦੇ ਦੌਰਾਨ ਇੱਥੇ ਮੇਨ ਚੌਂਕ 'ਚ ਨਾਕਾਬੰਦੀ ਕੀਤੀ ਗਈ ਹੈ। ਮੇਰੇ ਨਾਲ ASI Manjeet Singh, ASI Gurmeet Singh, PHG Iqbal Singh ਤੇ ਐਚਜੀ ਸਿਕੰਦਰ ਸਿੰਘ। ਸਾਡੀ ਇੱਥੇ ਮੇਨ ਚੌਂਕ 'ਚ ਸਵੇਰ ਛੇ ਤੋਂ ਦਸ ਵਜੇ ਤੱਕ ਨਾਕਾਬੰਦੀ ਹੈ। ਅਸੀਂ ਇੱਥੇ ਵਹੀਕਲਾਂ ਦੀ ਚੈਕਿੰਗ ਕਰਕੇ ਤੇ ਸ਼ੱਕੀ ਪੁਰਸ਼ਾਂ ਨੂੰ ਉਹਨਾਂ ਦੀ ਤਲਾਸ਼ੀ ਕਰਕੇ ਤੇ ਜੋ ਵੀ ਆ ਕੋਈ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਨੱਥ ਪਾਈ ਜਾ ਰਹੀ ਆ, ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਪਬਲਿਕ ਦੀ ਸੁਰੱਖਿਆ ਵਾਸਤੇ ਪੁਲਿਸ ਦਿਨ ਪਰ ਰਾਤ ਵਚਨਬੱਧ ਹੈ। ਦਿਨ ਪਰ ਰਾਤ ਨਾਕਾਬੰਦੀ ਕੀਤੀ ਜਾ ਰਹੀ ਹੈ ਤੇ ਪੈਟਰੋਲਿੰਗ ਕਰਕੇ ਵੀ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਰਿਹਾ। ਇਹ ਜੀ ਆਪ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਪ੍ਰਹਾਰ ਆਪਰੇਸ਼ਨ ਦੇ ਦੌਰਾਨ ਇੱਥੇ ਮੇਨ ਚੌਂਕ 'ਚ ਨਾਕਾਬੰਦੀ ਕੀਤੀ ਗਈ ਹੈ। ਮੇਰੇ ਨਾਲ ASI Manjeet Singh, ASI Gurmeet Singh, PHG Iqbal Singh ਤੇ ਐਚਜੀ ਸਿਕੰਦਰ ਸਿੰਘ। ਸਾਡੀ ਇੱਥੇ ਮੇਨ ਚੌਂਕ 'ਚ ਸਵੇਰ ਛੇ ਤੋਂ ਦਸ ਵਜੇ ਤੱਕ ਨਾਕਾਬੰਦੀ ਹੈ। ਅਸੀਂ ਇੱਥੇ ਵਹੀਕਲਾਂ ਦੀ ਚੈਕਿੰਗ ਕਰਕੇ ਤੇ ਸ਼ੱਕੀ ਪੁਰਸ਼ਾਂ ਨੂੰ ਉਹਨਾਂ ਦੀ ਤਲਾਸ਼ੀ ਕਰਕੇ ਤੇ ਜੋ ਵੀ ਆ ਕੋਈ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਨੱਥ ਪਾਈ ਜਾ ਰਹੀ ਆ, ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਪਬਲਿਕ ਦੀ ਸੁਰੱਖਿਆ ਵਾਸਤੇ ਪੁਲਿਸ ਦਿਨ ਪਰ ਰਾਤ ਵਚਨਬੱਧ ਹੈ। ਦਿਨ ਪਰ ਰਾਤ ਨਾਕਾਬੰਦੀ ਕੀਤੀ ਜਾ ਰਹੀ ਹੈ ਤੇ ਪੈਟਰੋਲਿੰਗ ਕਰਕੇ ਵੀ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਰਿਹਾ।